ਅੱਜ ਫੇਸਬੁੱਕ ਵੇਖ ਲਓ, YouTube ਵੇਖ ਲਓ, instagram ਵੇਖ ਲਓ, ਸਨੈਪਚੈਟ ਵੇਖ ਲਓ, ਸਭ ਤੋਂ ਵੱਧ ਗੰਦ ਅੱਜ sukhratia ਤੇ ਬੀਬੀ ਮਨਜੀਤ ਕੌਰ ਦਾ ਪਿਆ। ਸ਼ਾਇਦ ਮੇਰੇ ਹਿਸਾਬ ਨਾਲ ਨਾ ਮਹਿਰੋਂ ਨੇ ਜੇ ਚੰਗੀ ਤਰ੍ਹਾਂ ਹੱਥ ਪਾਇਆ ਹੁੰਦਾ ਨਾ ਉਹਨੂੰ, ਆਹ ਜਿਹੜੇ ਨਵੇਂ ਉੱਗਦੇ ਇਹ ਉੱਗਣੇ ਨਹੀਂ। ਅਸਲ 'ਚ ਜੇ ਕਿਤੇ ਨਿਹੰਗ ਸਿੰਘ ਦੀ ਵਾਕਿਆ ਚਪੇੜ ਵੱਜੀ ਹੋਵੇ ਨਾ ਬੰਦੇ ਦੇ, ਤੇ ਸੱਤ ਟੁੱਲ ਨਿਕਲਦੇ ਆ। ਅੱਜ ਦੋ ਬੰਦੇ, ਇੱਕ sukhratia ਤੇ ਇੱਕ ਪ੍ਰੋਡਿਊਸਰ, ਹੱਦੋਂ ਵੱਧ ਇਹਨਾਂ ਬੰਦਿਆਂ ਦਾ ਗੰਦ ਆ। ਬੀਬੀ ਮਨਜੀਤ ਕੌਰ ਨੂੰ ਤੇ sukhratia ਨੂੰ ਕਹਿੰਦੇ ਵੀ ਬੰਦੇ ਦੇ ਬਣ ਜਾਓ ਪੁੱਤ, ਇਹ ਨਾ ਹੋਵੇ ਵੀ ਮੁੜ ਕੇ ਫਿਰ ਕੰਮ ਖਰਾਬ ਹੋਵੇ, ਕਿਉਂਕਿ ਜੇਲ੍ਹਾਂ ਜੂਲਾਂ ਦੀ ਅਸੀਂ ਨਹੀਂ ਪਰਵਾਹ ਕਰਦੇ, ਜੇਲ੍ਹਾਂ ਅੱਗੇ ਵੀ ਕੱਟੀਆਂ ਵਾ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਵੀ ਅਸੀਂ ਆਉਣਾ ਨਹੀਂ, ਤੁਸੀਂ ਉੱਦਾਂ ਹੀ ਬੰਦੇ ਦੇ ਪੁੱਤ ਬਣ ਜਾਓ, ਪਰ ਜਿੱਦਣ ਅਸੀਂ ਆਏ ਨਾ ਫਿਰ ਖੜਾਕ ਕਰਾਂਗੇ ਪੱਕਾ। ਇਹ ਪਰੋਸਿਆ ਜਾ ਰਿਹਾ ਸਾਡੇ ਘਰਾਂ ਵੱਲ ਵੀ ਤੁਸੀਂ ਧਰਮ ਵੱਲ ਧਿਆਨ ਨਾ ਦਿਓ, ਤੁਸੀਂ ਗੰਦ ਵੱਲ ਧਿਆਨ ਦਿਓ। ਕਾਲ ਕਰਤੀ ਬੰਦਿਆਂ ਨੂੰ ਵੀ ਹੁਣ ਸਮਾਂ ਆ ਗਿਆ ਵੀ ਰਤੀਏ ਹੁਣ ਜਿਹੜੇ ਮਹਿਰੋਂ ਕੋ ਕੰਮ ਪ੍ਰੋਡਿਊਸਰ ਵਾਲਾ ਤੇ ਹੋਇਆ ਨਹੀਂ, ਪਰ ਹੁਣ ਰਤੀਏ ਵਾਲਾ ਜ਼ਰੂਰ ਕਰਕੇ ਵਿਖਾਵਾਂਗੇ। ਨਹੀਂ ਜਾਂ ਤੇ ਰਤੀਏ ਵੱਲੋਂ ਕੋਈ ਬਿਆਨ ਪੈ ਗਿਆ ਸਾਡੇ ਵਰਖਲਾਫ, ਫਿਰ ਤੁਸੀਂ ਆਪ ਮੋਹਾਲੀ 'ਚ ਵੇਖੋਗੇ ਭੰਗੜੇ ਪੈਂਦੇ। ਅੱਗੇ ਗਾਣਿਆਂ ਤੇ ਤੁਸੀਂ ਨੱਚਦੇ ਵੇਖੇ ਹੋਣਗੇ, ਫਿਰ ਹੁਣ ਤੁਸੀਂ ਸਾਡੀ ਟਣਕਾਰ ਤੇ ਵੇਖਿਓ ਕਿੱਦਾਂ ਨੱਚਦੇ ਫਿਰ। ਭਾਵੇਂ ਤੈਨੂੰ 50 ਗੈਂਗਸਟਰ ਜਾਣਦੇ ਹੋਣ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਅਸੀਂ ਤੇ ਜਦੋਂ ਆ ਗਏ, ਭਾਵੇਂ ਗੈਂਗਸਟਰ ਆਵੇ ਜਿਹੜਾ ਮਰਜ਼ੀ ਆਵੇ, ਸਾਨੂੰ ਉਹਨਾਂ ਦਾ ਫਿਕਰ ਨਹੀਂ, ਅਸੀਂ ਤੇ ਆਪਣਾ ਕੰਮ ਜਿਹੜਾ ਕਰਨਾ ਉਹ ਕਰਨਾ।
ਮੈਂ ਕਿਸੇ ਦੀ ਪਰਸਨਲ ਲਾਈਫ ਦੇ ਬਾਰੇ ਵੀ ਗੱਲ ਕਰਦੇ ਨਾ, ਅਗਲਾ ਕਹਿੰਦਾ ਕਿ ਯਾਰ ਤੂੰ ਕੌਣ ਹੁੰਦਾ ਬੋਲਣ ਵਾਲਾ, ਮੈਂ ਜੋ ਮਰਜ਼ੀ ਕਰਾਂ।
ਪਰਸਨਲ ਲਾਈਫ ਆ ਤੇ ਘਰ 'ਚ ਰੱਖੋ ਨਾ, ਸੋਸ਼ਲ ਮੀਡੀਆ ਤੇ ਕਾਹਦੇ ਵਾਸਤੇ ਪਾ ਰਹੇ ਆ?
ਸੋਸ਼ਲ ਮੀਡੀਆ ਉੱਤੇ ਅੱਜ ਕੱਲ ਕੁਝ ਗੱਲਾਂ ਖਾਸ ਚੱਲਦੀਆਂ ਪਈਆਂ ਨੇ ਔਰ ਉਹਨਾਂ ਗੱਲਾਂ ਦੇ ਵਿੱਚ ਜਿਹੜੀਆਂ ਖਾਸ ਬਣ ਗਈਆਂ ਨੇ, ਉਹਨਾਂ 'ਚ ਅਸ਼ਲੀਲਤਾ ਵੱਧ ਤੇ ਖਾਸਪਣਾ ਘੱਟ ਨਜ਼ਰ ਆ ਰਿਹਾ। ਆਏ ਦਿਨ ਵੱਖ-ਵੱਖ ਕਿਸਮ ਦੀਆਂ ਗਾਲਾਂ ਸੋਸ਼ਲ ਮੀਡੀਆ ਉੱਤੇ ਜਾਂ ਪੂਰੀਆਂ ਪੂਰੀਆਂ ਫੁੱਲ ਲੈਂਥ ਵੀਡੀਓਜ਼ ਜਾਂ ਰੀਲਾਂ, ਉਹੀ ਚੀਜ਼ਾਂ ਜਵਾਕ ਦੇਖਦੇ ਪਏ ਨੇ, ਉਹੀ ਚੀਜ਼ਾਂ ਬੱਚੇ ਗ੍ਰਹਿਣ ਕਰਦੇ ਪਏ ਨੇ, ਉਹੀ ਚੀਜ਼ਾਂ ਸੁਣ ਸੁਣ ਕੇ, ਸਿੱਖ ਸਿੱਖ ਕੇ ਜੋ ਹਾਲਾਤ ਬਣਦੇ ਪਏ ਨੇ, ਉਹਨਾਂ ਦੇ ਉੱਤੇ ਨਿਗਾਹ ਮਾਰਨੀ ਜ਼ਰੂਰੀ ਹੈ। ਮੇਰੀ ਮੁਰਾਦ sukhratia ਤੋਂ ਹੈ। sukhratia ਉਹ ਸ਼ਖਸ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਅਚਾਨਕ ਵਾਇਰਲ ਹੋ ਗਿਆ, ਟਿਕਟੌਕ ਸਟਾਰ ਬਣ ਗਿਆ ਤੇ ਉਹਦੇ ਨਾਲ ਉਹਦੀ ਇੱਕ ਦੋਸਤ ਜਿਹਦਾ ਮਸਲਾ ਚੱਲਦਾ ਪਿਆ, ਘਰੇਲੂ ਵਿਵਾਦ, ਆਪਸੀ ਪਰਸਨਲ ਵਿਵਾਦ ਇਸ ਹਿਸਾਬ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਛਾਲਿਆ ਗਿਆ ਕਿ ਉਸ ਤੋਂ ਬਾਅਦ ਜੋ ਗਾਲੀ ਗਲੋਚ ਨਿੱਤਰ ਕੇ ਸਾਹਮਣੇ ਆਇਆ, ਹਰ ਕਿਸੇ ਨੇ ਦੇਖਿਆ। ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡੇ ਨਾਲ ਢਾਡੀ ਮਾਨ ਸਿੰਘ ਅਕਾਲੀ ਔਰ ਉਹ sukhratia ਵਾਸਤੇ ਕੁਝ ਗੱਲਾਂ ਮਖਸੂਸ ਕਹਿਣੀਆਂ ਚਾਹੁੰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਢਾਡੀ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ,
sukhratia ਬਾਰੇ ਤੁਸੀਂ ਕੁਝ ਕਹਿਣਾ ਸੀਗਾ ਅੱਜ।
ਮੈਂ ਅਸਲ ਵਿੱਚ ਮੈਨੂੰ ਉਹਦਾ ਨੰਬਰ ਮਿਲ ਜਾਏ, ਮੈਂ ਸਿੱਧੀ ਗੱਲ ਕਰ ਸਕਦਾ।
ਕਿਉਂਕਿ ਵੇਖੋ, ਕੱਲਾ ਢਾਡੀ ਦਾ ਇਹ ਕੰਮ ਨਹੀਂ ਹੁੰਦਾ ਵੀ ਉਹ ਢੱਡ ਸਰੰਗੀ ਦੇ ਨਾਲ ਸਟੇਜਾਂ ਤੇ ਮਰਦਾਂ ਦੀਆਂ ਗੱਲਾਂ ਕਰੇ। ਅਸਲ ਵਿੱਚ ਇਹਦਾ ਰਿਜ਼ਲਟ ਵਾਰਸ ਨੇ ਕੱਢਿਆ ਵੀ ਜਿਹੜਾ ਢਾਡੀ ਆ, ਜੇ ਲੋੜ ਪਵੇ ਜੰਗ ਯੁੱਧ ਵੀ ਕਰਦਾ। ਉਹ ਕਹਿੰਦਾ ਵੀ ਰਾਜਪੂਤ ਮੈਦਾਨ ਵਿੱਚ ਲੜਨ ਤੇਗੀ, ਅੱਗੇ ਢਾਡੀਆਂ ਦਾ ਪੁੱਤਰ ਗਾਂਵਦਾ। ਜਿੱਥੇ ਸੂਰਮੇ ਤਲਵਾਰ ਖੜਕਾਉਂਦੇ ਨੇ, ਉਹਨਾਂ ਦੇ ਅੱਗਲਵਾਂਢੀ ਹੋ ਕੇ ਵਾਰ ਗਾ ਕੇ ਉਹਨਾਂ ਨੂੰ ਜੋਸ਼ ਭਰਦਾ। ਉਹ ਕੱਲਾ ਜੋਸ਼ ਨਹੀਂ ਭਰਦਾ, ਜੇ ਲੋੜ ਪਵੇ ਤੇ ਢੱਡਾਂ ਰੱਖ ਕੇ, ਸਰੰਗੀ ਰੱਖ ਕੇ, ਸ਼ਸਤਰ ਬੇਮਿਆਨ ਕਰਕੇ ਜ਼ੁਲਮ ਦਾ ਸਫਾਇਆ ਵੀ ਕਰਦਾ। ਅੱਜ ਦੇ ਸਮੇਂ 'ਚ ਮੈਂ ਜਿੱਥੇ ਤੱਕ ਵੇਖਦਾ ਪਿਆ, ਜਿੰਨਾ ਗੰਦ ਅੱਜ ਫੇਸਬੁੱਕ ਵੇਖ ਲਓ, YouTube ਵੇਖ ਲਓ, instagram ਵੇਖ ਲਓ, ਸਨੈਪਚੈਟ ਵੇਖ ਲਓ, ਸਭ ਤੋਂ ਵੱਧ ਗੰਦ ਅੱਜ sukhratia ਤੇ ਬੀਬੀ ਮਨਜੀਤ ਕੌਰ ਦਾ ਪਿਆ। ਵੇਖੋ, ਇੰਨੇ ਲੰਮੇ ਸਮੇਂ ਤੋਂ ਉਹ ਆਪਣਾ ਕੰਮ ਕਰਦੇ ਆ, ਸਾਨੂੰ ਉਹਨਾਂ ਦਾ ਪਤਾ ਕੋਈ ਨਹੀਂ, ਹਨਾ। ਪਿਛਲੇ ਦਿਨੀ ਮਹਿਰੋਂ ਨੇ ਉਹ ਆਪਣਾ ਕੀ ਨਾਂ ਸੀ, ਮੱਘਰ ਵੱਖੀ ਪਾੜ ਕੇ ਕੀ ਉਹਨੂੰ ਕਹਿੰਦੇ ਖਰਿਆ, ਹਨਾ, ਪ੍ਰੋਡਿਊਸਰ। ਪ੍ਰੋਡਿਊਸਰ ਸ਼ਾਇਦ ਮੇਰੇ ਹਿਸਾਬ ਨਾਲ ਨਾ ਮਹਿਰੋਂ ਨੇ ਚੰਗੀ ਤਰ੍ਹਾਂ ਹੱਥ ਪਾਇਆ ਹੁੰਦਾ ਨਾ ਉਹਨੂੰ, ਆਹ ਜਿਹੜੇ ਨਵੇਂ ਉੱਗਦੇ ਇਹ ਉੱਗਣੇ ਨਹੀਂ ਸੀ। ਪ੍ਰੋਡਿਊਸਰ ਰਹਿ ਗਿਆ ਕੱਚਾ। ਪ੍ਰੋਡਿਊਸਰ ਅੱਜ ਜਿੰਨਾ ਪ੍ਰੋਡਿਊਸਰ ਵੀ ਗੰਦ ਪਾ ਰਿਹਾ ਨਾ, ਉਹ ਕੱਚਾ ਰਹਿ ਗਿਆ। ਜੇ ਵਾਕਿਆ ਹੀ ਉਦਣ ਪੱਕਾ ਹੋਇਆ ਹੁੰਦਾ ਕੰਮ ਉਹਦਾ, ਅਸਲ 'ਚ ਜੇ ਕਿਤੇ ਨਿਹੰਗ ਸਿੰਘ ਦੀ ਵਾਕਿਆ ਚਪੇੜ ਵੱਜੀ ਹੋਵੇ ਨਾ ਬੰਦੇ ਦੇ, ਤੇ ਸੱਤ ਟੁੱਲ ਨਿਕਲਦੇ ਆ। ਤੇ ਜੇ ਮਹਿਰੋਂ ਨੇ ਵਾਕਿਆ ਉਹਨੂੰ ਬੰਦੇ ਦਾ ਪੁੱਤ ਬਣਾਇਆ ਹੁੰਦਾ ਤੇ ਉਹਨੇ ਦੁਬਾਰਾ ਵੀਡੀਓ ਨਹੀਂ ਸੀ ਪਾਉਣੀਆਂ। ਅੱਜ ਦੋ ਬੰਦੇ, ਇੱਕ sukhratia ਤੇ ਇੱਕ ਪ੍ਰੋਡਿਊਸਰ, ਹੱਦੋਂ ਵੱਧ ਇਹਨਾਂ ਬੰਦਿਆਂ ਦਾ ਗੰਦ ਆ, ਹੱਦੋਂ ਵੱਧ। ਠੀਕ ਆ। ਹੁਣ ਗੱਲ ਇਸ ਟਾਈਮ ਮੈਂ ਸਿਰਫ sukhratia ਦੀ ਕਰਨੀ ਆ, ਕਿਉਂਕਿ ਇੱਕ ਪਾਸਾ ਪਹਿਲਾਂ ਸਾਫ਼ ਕਰ ਲਈਏ, ਫਿਰ ਦੂਜੇ ਪਾਸੇ ਵੀ ਹੋ ਜਾਵਾਂਗੇ। ਸੁਖ ਰਤੀਏ ਦਾ ਜਿੰਨਾ ਗੰਦ ਅੱਜ ਆ ਰਿਹਾ, ਸਾਡੇ ਬੱਚੇ ਵੇਖਦੇ ਆ, ਗੰਦਾ ਮੈਸੇਜ ਸਾਡੇ ਘਰਾਂ ਤੱਕ ਜਾ ਰਿਹਾ, ਸਾਡੀਆਂ ਧੀਆਂ ਭੈਣਾਂ ਵੇਖਦੀਆਂ, ਸਾਡੇ ਜੋ ਵੀ ਵੱਸਦਾ ਜਿਹੜਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਡੇ ਆਪਣੇ ਪਰਿਵਾਰ ਹੀ ਆ। ਤੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਇਹ ਸਮੇਂ-ਸਮੇਂ ਤੇ ਸਾਥ ਦਿੰਦੀਆਂ ਰਹੀਆਂ, ਜ਼ੁਲਮ ਨੂੰ ਰੋਕਦੀਆਂ ਰਹੀਆਂ। ਇਹ ਅੱਜ ਜ਼ੁਲਮ ਹੀ ਆ। ਅਸੀਂ ਆਉਣ ਵਾਲੇ ਸਮੇਂ ਦੇ ਵਾਸਤੇ, ਆਪਣੇ ਬੱਚਿਆਂ ਵਾਸਤੇ ਗੰਦ ਪਰੋਸ ਰਹੇ ਆ। ਇਸ ਕਰਕੇ ਬੀਬੀ ਮਨਜੀਤ ਕੌਰ ਨੂੰ ਤੇ ਸੁਖ ਰਤੀਏ ਨੂੰ ਕਹਿੰਦੇ ਵੀ ਬੰਦੇ ਦੇ ਬਣ ਜਾਓ ਪੁੱਤ। ਇਹ ਨਾ ਹੋਵੇ ਵੀ ਮੁੜ ਕੇ ਫਿਰ ਕੰਮ ਖਰਾਬ ਹੋਵੇ, ਕਿਉਂਕਿ ਜੇਲ੍ਹਾਂ ਜੂਲਾਂ ਦੀ ਅਸੀਂ ਨਹੀਂ ਪਰਵਾਹ ਕਰਦੇ, ਜੇਲ੍ਹਾਂ ਅੱਗੇ ਵੀ ਕੱਟੀਆਂ ਵਾ। ਮੇਰਾ ਇਤਿਹਾਸ ਫੋਲ ਕੇ ਵੇਖ ਲੈਣ, ਮੈਂ ਜੇਲ੍ਹ ਕੱਟੀ ਅੱਗੇ, ਸੀਆਈਏ ਸਟਾਫ ਹੀ ਝੱਲਿਆ ਵਾ। ਇਹ ਕਰਕੇ ਪਹਿਲੀ ਗੱਲ ਤੇ ਅਸੀਂ ਕਹਿੰਦੇ ਵੀ ਅਸੀਂ ਆਉਣਾ ਨਹੀਂ, ਤੁਸੀਂ ਉੱਦਾਂ ਹੀ ਬੰਦੇ ਦੇ ਪੁੱਤ ਬਣ ਜਾਓ। ਪਰ ਜਿੱਦਣ ਅਸੀਂ ਆਏ ਨਾ, ਫਿਰ ਖੜਾਕ ਕਰਾਂਗੇ ਪੱਕਾ। ਜਿੱਦਣ ਪਹੁੰਚ ਗਏ ਸਮਝ ਲਓ, ਫਿਰ ਉਦਣ ਤੁਹਾਡੇ ਮੂੰਹੋਂ ਬਕਾਵਾਂਗੇ।
ਢਾਡੀ ਸਾਹਿਬ, ਮੈਂ ਇੱਕ ਗੱਲ ਸੰਵੇਦਨ ਭਰੀ ਪੁੱਛਣਾ ਚਾਹੁੰਦਾ ਆ। ਨਾਮ ਮਨਜੀਤ ਕੌਰ ਹੈ, ਅਕਾਲ ਪੁਰਖ ਨੇ ਕੌਰ ਬਖਸ਼ਿਆ ਨਾਲ, ਉਹ ਨਾਲ ਲਾਇਆ ਵੀ ਹੋਇਆ, ਪਰ ਇਹਦੇ ਬਾਵਜੂਦ ਸੋਸ਼ਲ ਮੀਡੀਆ ਦੇ ਉੱਤੇ ਜਿਸ ਕਿਸਮ ਦਾ ਰਵੱਈਆ ਵਰਤਿਆ ਜਾ ਰਿਹਾ, ਜੋ ਅਲਮ ਗੱਲ ਮੂੰਹ 'ਚ ਆ ਰਿਹਾ ਉਹੀ ਬਕਿਆ ਜਾ ਰਿਹਾ, ਉਹੋ ਜਿਹੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਇਹ ਕਿਸ ਤਰ੍ਹਾਂ ਦੀ ਕੌਰ ਹੈ?
ਮੈਂ ਨਾ ਸਭ ਤੋਂ ਵੱਡਾ ਗੁਨਾਹਗਾਰ ਭਗਵੰਤ ਮਾਨ ਨੂੰ ਮੰਨਦਾ, ਠੀਕ ਆ। ਉਹਦਾ ਕਾਰਨ ਇਹ ਆ ਵੀ ਵੇਖੋ, ਅਸੀਂ ਅੱਜ ਸੋਸ਼ਲ ਮੀਡੀਆ ਤੇ ਬੋਲਦੇ ਆ ਵੀ ਸਾਨੂੰ ਖਾਲਿਸਤਾਨ ਚਾਹੀਦਾ।
ਅਸੀਂ ਅੱਜ ਐਮਪੀ ਤੇ ਗੱਲ ਕੀਤੀ ਆ, ਅਸੀਂ ਐਮਐਲਏ ਤੇ ਕੀਤੀ ਆ, ਅਸੀਂ ਸਰਪੰਚ ਤੇ ਕੀਤੀ ਆ, ਸਾਡੇ ਤੇ ਪਰਚਾ ਮਿੰਟ 'ਚ ਹੋ ਜਾਂਦਾ। ਅਸੀਂ ਕਹਿੰਦੇ ਆ ਵੀ ਆਹ ਮੁੱਦਾ ਭਗਵੰਤ ਮਾਨ ਨੂੰ ਕਰਨਾ ਚਾਹੀਦਾ ਸੀ, ਉਹਨੇ ਕੀਤਾ ਨਹੀਂ, ਸਾਡੇ ਤੇ ਪਰਚਾ ਉਸੇ ਵੇਲੇ ਹੋ ਜਾਂਦਾ। ਇਹ ਸਰਕਾਰ ਇਹਨਾਂ ਗੰਦ ਬੋਲਣ ਵਾਲੇ ਬੰਦਿਆਂ ਤੇ ਕਿਉਂ ਨਹੀਂ ਪਰਚਾ ਕਰਦੀ? ਇੱਥੋਂ ਨਹੀਂ ਲੱਗਦਾ ਵੀ ਸਾਨੂੰ ਸਰਕਾਰ ਹੀ ਚਾਹੁੰਦੀ ਵੀ ਅਸੀਂ ਆਪਣੇ ਧਰਮ ਦੇ ਕਾਰਜ ਭੁੱਲ ਕੇ ਤੇ ਗੰਦ ਵੱਲ ਨੂੰ ਧਿਆਨ ਦਈਏ। ਇਹ ਪਰੋਸਿਆ ਜਾ ਰਿਹਾ ਸਾਡੇ ਘਰਾਂ ਵੱਲ ਵੀ ਤੁਸੀਂ ਧਰਮ ਵੱਲ ਧਿਆਨ ਨਾ ਦਿਓ, ਤੁਸੀਂ ਗੰਦ ਵੱਲ ਧਿਆਨ ਦਿਓ। ਜਿਹੜੀ ਕੌਰ ਦੀ ਤੁਸੀਂ ਗੱਲ ਕਰਦੇ ਨੇ, ਤੇ ਸਿੰਘ ਨਾਮ ਰਖਾ ਕੇ ਲੋਕ ਸ਼ਰਾਬਾਂ ਪੀ ਜਾਂਦੇ ਆ, ਠੀਕ ਆ ਜੀ, ਦਿਨੇ ਚਿੱਟਾ ਵੀ ਲਾਈ ਜਾਂਦੇ ਆ, ਹਰ ਪਾਸੇ ਨਾਲ ਝਾਤੀ ਮਾਰ ਕੇ ਵੇਖ ਲਓ। ਹੁਣ ਮੈਂ ਪਹਿਲਾਂ ਬੇਨਤੀ ਕਰ ਦਿੱਤੀ, ਜਿੰਨਾ ਚਿਰ ਪੰਥ ਦੇ ਜਥੇਦਾਰ ਜਾਗਦੇ ਨਹੀਂ ਨਾ, ਓਨਾ ਚਿਰ ਤੁਸੀਂ ਕਿਸੇ ਨੂੰ ਰਾਹ ਹੀ ਨਹੀਂ ਪਾ ਸਕਦੇ। ਅਸੀਂ ਤੇ ਇੱਕ ਪੰਥ ਦੇ ਸੇਵਾਦਾਰ ਹਾਂ, ਜਿੱਥੇ ਸਾਨੂੰ ਲੱਗੂਗਾ, ਠੀਕ ਹੈ ਜੀ। ਅਸੀਂ ਜਿੰਨੇ ਸਾਡੇ ਸਿੰਘ ਆ, 20-25 ਸਿੰਘ ਸਾਡੇ ਤਿਆਰ ਬਰ ਤਿਆਰ ਆ। ਹੁਣ ਸਿਰਫ ਮੈਂ ਤਾਂ ਨਹੀਂ ਰੱਖਦਾ, ਜਦੋਂ ਦਾ ਅੰਮ੍ਰਿਤਪਾਲ ਦਾ ਰੌਲਾ ਜਿਹਾ ਪਿਆ ਨਾ, ਉਹਦੇ ਤੋਂ ਬਾਅਦ ਮੈਨੂੰ ਸੀਏ ਸਟਾਫ ਚੁੱਕ ਲਿਆ। ਫਿਰ ਮੈਂ ਸਿੰਘਾਂ ਨੂੰ ਸਾਰਿਆਂ ਨੂੰ ਇਹੋ ਕਿਹਾ ਵੀ ਜਿੰਨਾ ਚਿਰ ਮੈਂ ਆਵਾਜ਼ ਨਹੀਂ ਮਾਰਦਾ, ਤੁਸੀਂ ਆਉਣਾ ਨਹੀਂ। ਜਦੋਂ ਵੀ ਕਿਤੇ ਲੋੜ ਪੈਂਦੀ ਇਕੱਠੇ ਹੋ ਜਾਂਦੇ ਆ। ਸਾਰੇ ਸਿੰਘ ਇੱਦਾਂ ਚੜ੍ਹਦੀ ਕਲਾ ਦੇ ਆ, ਮਹਾਰਾਜ ਦੀ ਕਿਰਪਾ। ਮੈਨੂੰ ਤਾਂ ਗਾਂਹ ਆਉਣ ਦੀ ਲੋੜ ਹੀ ਪੈਂਦੀ, ਪਹਿਲਾਂ ਮਾਂਜ ਦਿੰਦੇ ਪਤੀਲੇ ਵਾਂਗੂ। ਪਰ ਗੱਲ ਇਹ ਆ ਵੀ ਮੈਂ ਇਹ ਚਾਹੁੰਦਾ ਵੀ ਜੇ ਮੈਂ ਕੀਤਾ ਉਹ ਮੈਂ ਪਾਵਾਂ, ਇਹਨਾਂ ਦਾ ਕੋਈ ਕਸੂਰ ਨਹੀਂ। ਜੇ ਮੰਨ ਲਓ ਮੈਂ ਕਿਸੇ ਦੇ ਸੱਟ ਲਾਈ ਆ, ਉਹਦਾ ਗੁਨਾਹਗਾਰ ਮੈਂ ਆ, ਇਹ ਥੋੜ੍ਹਾ ਵਾ। ਇਹ ਕਰਕੇ ਮੈਂ ਬੰਦਿਆਂ ਨੂੰ ਇਹ ਗੱਲ ਕਹਿੰਦਾ ਵੀ ਚਲੋ ਠੀਕ ਆ, ਹੁਣ ਤੁਸੀਂ ਸੁੱਖ ਲਓ। ਤੇ ਹੁਣ ਸਮਾਂ ਮੈਂ ਕਾਲ ਕਰਤੀ ਬੰਦਿਆਂ ਨੂੰ ਵੀ ਹੁਣ ਸਮਾਂ ਆ ਗਿਆ ਵੀ ਰਤੀਏ ਹੁਣ ਜਿਹੜੇ ਮਹਿਰੋਂ ਕੋ ਕੰਮ ਪ੍ਰੋਡਿਊਸਰ ਵਾਲਾ ਤੇ ਹੋਇਆ ਨਹੀਂ, ਪਰ ਹੁਣ ਰਤੀਏ ਵਾਲਾ ਜ਼ਰੂਰ ਕਰਕੇ ਵਿਖਾਵਾਂਗੇ।
ਹੁਣ ਤਿਆਰੀ ਆ, ਮਤਲਬ ਖਿੱਚੀ ਪਈ ਆ।
ਪੂਰੀ ਖਿੱਚੀ ਪਈ ਆ। ਜੇ ਨਾ ਸੁਧਰੇ ਤੇ ਫਿਰ ਕੋਈ ਗੱਲ ਨਹੀਂ, ਜਾਂ ਤੇ ਰਤੀਏ ਵੱਲੋਂ ਕੋਈ ਬਿਆਨ ਪੈ ਗਿਆ ਸਾਡੇ ਬਰਖਲਾਫ, ਫਿਰ ਤੁਸੀਂ ਆਪ ਮੋਹਾਲੀ 'ਚ ਵੇਖੋਗੇ ਭੰਗੜੇ ਪੈਂਦੇ। ਅੱਗੇ ਗਾਣਿਆਂ ਤੇ ਤੁਸੀਂ ਨੱਚਦੇ ਵੇਖੇ ਹੋਣਗੇ, ਫਿਰ ਹੁਣ ਤੁਸੀਂ ਸਾਡੀ ਟਣਕਾਰ ਤੇ ਵੇਖਿਓ ਕਿੱਦਾਂ ਨੱਚਦੇ ਫਿਰ। ਕਿਉਂਕਿ ਅਸੀਂ ਕਹਿੰਦੇ ਨਹੀਂ, ਸਾਡਾ ਅਜੇ ਤੱਕ ਦਾ ਰਿਕਾਰਡ ਆ, ਕਿਉਂਕਿ ਜੇਲ੍ਹਾਂ ਜਿਹੜਾ ਬੰਦਾ ਵੇਖ ਲੈਂਦਾ ਉਹਨੂੰ ਪਤਾ ਲੱਗ ਜਾਂਦਾ ਇਹ ਤੋਂ ਗਾਂਹ ਕੁਛ ਨਹੀਂ ਆ। ਠੀਕ ਆ, ਸਿਰ ਪਾੜੇ ਵੀ ਆ ਤੇ ਪੜਵਾਏ ਹੀ ਆ, ਬਾਅਦ 'ਚ ਹੀ ਨਿਹੰਗ ਸਿੰਘ ਬਣੇ ਆ। ਤੇ ਜਦੋਂ ਨਿਹੰਗ ਸਿੰਘ ਬਣ ਜਾਂਦਾ ਫਿਰ ਘਰ ਦਾ ਤੇ ਮੋਹ ਰਹਿ ਹੀ ਨਹੀਂ ਜਾਂਦਾ। ਠੀਕ ਆ, ਅਸੀਂ ਵੇਖੋ ਉਹ ਆਪਸੀ ਉਹਨਾਂ ਦਾ ਜੋ ਵੀ ਹੈਗਾ ਹਨਾ, ਉਹ sukhratia ਕਿੱਦਾਂ ਕਿੱਦਾਂ ਦੇ ਲਫ਼ਜ਼ ਬੋਲਦਾ ਪਿਆ। ਯਾਰ ਜ਼ਿੰਦਗੀ ਦੇ ਵਿੱਚ ਹਰ ਬੰਦੇ ਦੇ ਕੋਈ ਨਾ ਕੋਈ ਪੜਾਅ ਆਉਂਦਾ, ਇੱਕ ਦੂਜੇ ਨਾਲ ਪਲ ਗੁਜ਼ਾਰੇ ਆ। ਉਹ ਕੰਜਰ ਦਿਆ ਬਹਿ ਕੇ ਉਹਨੂੰ ਸੁਲਝਾ, ਲੋਕਾਂ ਸਾਹਮਣੇ ਕੀ ਤਮਾਸ਼ਾ ਕਰਦਾ ਪਿਆ। ਜੇ ਰੱਬ ਨਾ ਕਰੇ 2 ਸਾਲਾਂ ਨੂੰ, ਸਾਲ ਨੂੰ ਫੇਰ ਤੁਸੀਂ ਇਕੱਠੇ ਹੋ ਗਏ, ਕਿਹੜਾ ਮੂੰਹ ਲੈ ਕੇ ਉਹਨੂੰ ਉਤਰੇਗਾ? ਉਹਨੂੰ ਇਹ ਗੱਲ ਕਹਿੰਦੇ, ਵੇਖ ਭਰਾ, ਅਸੀਂ ਨਹੀਂ ਚਾਹੁੰਦੇ ਵੀ ਲੋਕ ਇਹ ਕਹਿਣ ਵੀ ਨਿਹੰਗ ਗੁੰਡਾਗਰਦੀਆਂ ਕਰਦੇ ਆ ਹਨਾ। ਅਸੀਂ ਭਾਵੇਂ ਤੈਨੂੰ 50 ਗੈਂਗਸਟਰ ਜਾਣਦੇ ਹੋਣ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਅਸੀਂ ਤੇ ਜਦੋਂ ਆ ਗਏ, ਭਾਵੇਂ ਗੈਂਗਸਟਰ ਆਵੇ, ਜਿਹੜਾ ਮਰਜ਼ੀ ਆਵੇ, ਸਾਨੂੰ ਉਹਨਾਂ ਦਾ ਫਿਕਰ ਨਹੀਂ। ਅਸੀਂ ਤੇ ਆਪਣਾ ਕੰਮ ਜਿਹੜਾ ਕਰਨਾ ਉਹ ਕਰਨਾ ਹੀ।
ਇੱਕ ਨਾ ਕਾਮਨ ਜਿਹੀ ਗੱਲ ਆ ਜਾਂਦੀ ਜਦੋਂ ਆਪਾਂ ਐ ਕਿਸੇ ਦੀ ਪਰਸਨਲ ਲਾਈਫ ਦੇ ਬਾਰੇ ਵੀ ਗੱਲ ਕਰਦੇ ਨਾ, ਅਗਲਾ ਕਹਿੰਦਾ ਕਿ ਯਾਰ ਤੂੰ ਕੌਣ ਹੁੰਦਾ ਬੋਲਣ ਵਾਲਾ, ਮੈਂ ਜੋ ਮਰਜ਼ੀ ਕਰਾਂ।
ਪਰਸਨਲ ਲਾਈਫ ਆ ਤੇ ਘਰ 'ਚ ਰੱਖੋ ਨਾ, ਸੋਸ਼ਲ ਮੀਡੀਆ ਤੇ ਕਾਹਦੇ ਵਾਸਤੇ ਪਾ ਰਹੇ ਆ? ਹੁਣ ਸਾਡੇ ਜਥੇਦਾਰ ਆ, ਜਦੋਂ ਵੇਂਹਦੇ ਆ ਉਹ ਵੀ ਹੱਸਦੇ ਆ ਵੀ ਯਾਰ ਸਾਰੇ ਸੁੱਤੇ ਫਿਰਦੇ ਆ। ਜਦੋਂ ਤੁਹਾਡੇ ਅਗਾੜੀ ਚੀਜ਼ ਆ ਗਈ ਨਾ, ਤੁਸੀਂ ਵੇਖ ਕੇ ਇਗਨੋਰ ਮਾਰਤਾ, ਸਮਝ ਲਓ ਤੁਸੀਂ ਕੰਡੇ ਬੀਜਤੇ, ਕੰਡੇ ਬੀਜਤੇ ਨਾ। ਮੇਰਾ ਇੱਕ ਜ਼ਿੰਦਗੀ ਦਾ ਅਸੂਲ ਆ, ਵੇਖੋ, ਇਹ ਮੇਰਾ ਭਰਾ ਵਾ ਛੋਟਾ ਮੇਰੇ ਤੋਂ, ਸਰਦੂਲ ਸਿੰਘ ਅਣਖੀ ਢਾਡੀ ਹੈ।
ਬੱਚਾ ਹੋਵੇ, ਮਾਂ ਹੋਵੇ, ਧੀ ਹੋਵੇ, ਘਰ ਵਾਲੀ ਹੋਵੇ, ਜਦੋਂ ਉਹ ਗਲਤੀ ਕਰਦਾ ਉਹਨੂੰ ਸਜ਼ਾ ਦਿਓ। ਜੇ ਕਈ ਹੁਣ ਕਹਿੰਦੇ ਨਾ, ਨਹੀਂ ਜੀ ਉਹਨੂੰ ਸਜ਼ਾ ਨਹੀਂ ਦੇਣੀ ਚਾਹੀਦੀ, ਇੱਕ ਵਾਰੀ ਮਾਫ ਕਰੋਗੇ ਨਾ, ਦੂਜੀ ਵਾਰੀ ਉਹ ਵੱਡੀ ਗਲਤੀ ਕਰੂਗਾ। ਕਿਉਂ ਕਰੂਗਾ? ਉਹ ਇਹ ਕਰਕੇ ਕਰੂਗਾ, ਯਾਰ ਪਹਿਲਾਂ ਮੈਂ ਉਹਦੇ ਹੱਥ ਜੋੜ ਲਏ, ਉਹਦੇ ਅਗਾੜੀ ਮਾਫੀ ਮੰਗ ਲਈ, ਉਹਨੇ ਮਾਫ ਕਰਤਾ, ਹੁਣ ਮੈਂ ਵੱਡਾ ਗੁਨਾਹ ਵੀ ਕਰਤਾ, ਉਹਨੇ ਮੈਨੂੰ ਮਾਫ ਕਰ ਦੇਣਾ। ਛੋਟੇ ਗੁਨਾਹ ਤੇ ਸਜ਼ਾ ਦਿਓ, ਵੱਡਾ ਗੁਨਾਹ ਕਰਨ ਲੱਗਿਆ ਉਹਨੂੰ ਪਤਾ ਲੱਗੂਗਾ ਵੀ ਜੇ ਮੈਂ ਗਲਤੀ ਕੀਤੀ ਤੇ ਆਹ ਸਜ਼ਾ ਮਿਲੀ ਸੀ ਤੇ ਹੁਣ ਮੈਂ ਵੱਡੀ ਗਲਤੀ ਕੀਤੀ, ਹੁਣ ਕਿਹੜੀ ਸਜ਼ਾ ਮਿਲਣੀ ਹੈ? ਜਾਂ ਇਹ ਦੁਨੀਆ ਛੱਡੂਗਾ ਤੇ ਜਾਂ ਫਿਰ ਸਾਡੇ ਰਾਹ ਤੇ ਚੱਲੂਗਾ। ਇਹ ਆਪਣੀ ਸਿੱਖਿਆ, ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਕਹੀ ਆ, ਗਲਤੀ ਕਰਕੇ ਨਹੀਂ ਆਉਣਾ। ਠੀਕ ਆ, ਹੱਕ ਸੱਚ ਵਾਸਤੇ ਲੜੋ, ਨਾ ਪੱਗ ਲੁਹਾ ਕੇ ਆਉਣਾ। ਪੱਗ ਲੱਥਦੀ ਭਾਵੇਂ ਮਰ ਜਾਓ ਜਾਂ ਮਾਰ ਦਿਓ, ਇਹ ਮੈਂ ਸਿੱਧਾ ਕਿਹਾ। ਇਹ ਗੱਲ ਦਾ ਇਹ ਗਵਾਹ ਵਾ ਮਹਾਰਾਜ ਕਲਗੀਧਰ ਪਾਤਸ਼ਾਹ ਗਵਾਹ ਵਾ, ਮੇਰੀ ਸਿੱਖਿਆ ਹੀ ਉਹ ਆ। ਤੇ ਵੀ ਜੇ ਆਪਾਂ ਪੱਗਾਂ ਲੁਹਾ ਕੇ ਜਿਉਣਾ ਤੇ ਫੇਰ ਫਾਇਦਾ ਕੋਈ ਨਹੀਂ ਆ। ਤੇ ਜਿਹੜੀ ਕੌਰ ਬਣ ਕੇ ਨਸ਼ੇ ਸ਼ਰਾਬਾਂ ਪੀਂਦੀ ਫਿਰਦੀ, ਉਹਨੂੰ ਵੀ ਕਹਿੰਦੇ ਆ ਵੀ ਬੀਬੀ ਤੇਰੇ ਵਾਸਤੇ ਸਹੀ ਗੱਲ ਨਹੀਂ ਆ, ਤੇਰੇ ਬੱਚੇ ਦਾ ਕੀ ਫਿਊਚਰ ਹੋਊਗਾ? ਰੱਬ ਨਾ ਕਰੇ ਜੇ ਤੇਰੇ ਭਲਕੇ ਕੋਈ ਬੱਚਾ ਪੈਦਾ ਹੋ ਗਿਆ ਤੇ ਉਹ ਜਦੋਂ ਵੇਖੂਗਾ YouTube ਤੇ, Facebook ਤੇ, ਆਹ ਸਨੈਪਚੈਟਾਂ ਜਦੋਂ ਵੇਖੂਗਾ ਤੇ ਉਹ ਤੇ ਸ਼ਰਮ 'ਚ ਹੀ ਮਰ ਜਾਣਾ। ਜੰਮ ਕੇ ਕੀ ਕਰੋਗੇ? ਸੁੱਖ ਰਤੀਏ ਨੂੰ ਵੀ ਇਹ ਗੱਲ ਕਹਿੰਦੇ, ਭਲਕੇ ਤੂੰ ਵਿਆਹ ਕਰਾਵੇਂਗਾ, ਤੇਰੀ ਘਰ ਵਾਲੀ ਕੀ ਆਖੂ, ਇਹੋ ਜਿਹੇ ਦਲਿੱਦਰ ਬੰਦੇ ਨਾਲ ਵਿਆਹ ਕਰਾਇਆ। ਜਿਹੜਾ ਬੰਦਾ ਕਿਸੇ ਦੇ ਨਾਲ ਰਹਿ ਕੇ ਉਹਦੀ ਦੁਨੀਆ ਸਾਹਮਣੇ ਉਹਨੂੰ ਪੇਸ਼ ਕਰ ਸਕਦਾ ਤੇ ਭਲਕੇ ਆਪਣੀ ਜਨਾਨੀ ਨੂੰ ਵੀ ਉਹ ਪੇਸ਼ ਕਰ ਸਕਦਾ। ਮੈਂ ਸਭ ਤੋਂ ਵੱਡਾ ਬੇਗੈਰਤ ਬੰਦਾ ਉਹਨੂੰ ਮੰਨਦਾ ਜਿਹੜਾ ਨਾਲ ਰਹਿ ਕੇ ਕਿਸੇ ਦੀ ਨਾ ਪਰਸਨਲ ਲਾਈਫ ਨੂੰ ਲੋਕਾਂ ਸ਼ੇਅਰ ਕਰਦਾ। ਹੁਣ ਜਿਹੜੇ ਕਮੈਂਟ ਦਾ ਤੁਸੀਂ ਮੈਨੂੰ ਕਿਹਾ ਨਾ ਵੀ ਲੋਕੀ ਕਹਿਣਗੇ ਉਹਨਾਂ ਦੀ ਪਰਸਨਲ ਲਾਈਫ ਆ, ਪਰਸਨਲ ਲਾਈਫ ਨੂੰ ਆਪਣੀ ਪਰਸਨਲ ਬਣਾ ਕੇ ਰੱਖੋ, ਆਪਣੇ ਕਮਰੇ 'ਚ ਬਣਾ ਕੇ ਰੱਖੋ, ਉਹਦੀਆਂ ਲੱਤਾਂ ਤੋੜੋ, ਗੋਡੇ ਤੋੜੋ, ਜੋ ਕਰਨਾ ਉਹ ਤੁਹਾਡਾ ਕੰਮ ਆ, ਪਰ ਉਹਨੂੰ ਕਮਰੇ ਤੋਂ ਬਾਹਰ ਨਾ ਕੱਢੋ। ਕਮਰੇ ਤੋਂ ਬਾਹਰ ਕੱਢੋਗੇ ਤੇ ਫਿਰ ਕਿਸੇ ਨਾ ਕਿਸੇ ਨੇ ਤੇ ਖੜਨਾ ਹੀ ਖੜਨਾ। ਠੀਕ ਆ ਜੀ। ਸੁੱਖ ਰਤੀਏ ਤੱਕ ਇਹ ਮੇਰਾ ਸੁਨੇਹਾ ਦੇ ਦਿਓ, ਮੇਰਾ ਨੰਬਰ ਵੀ ਦੇ ਦੇਣ ਲੱਗਾ।
ਤੁਸੀਂ ਆਪ ਹੀ ਕਰਨ ਦੇ ਦਿਓ ਉਹਨੂੰ ਸੁਨੇਹਾ।
ਵੇਖੋ, ਮੈਂ ਸੁੱਖ ਰਤੀਏ ਨੂੰ ਇੱਕੋ ਗੱਲ ਕਹਿਣਾ, ਭਾਊ ਸਾਨੂੰ ਮਜਬੂਰ ਨਾ ਕਰੀਂ, ਸਾਡੇ ਵੱਲੋਂ ਪੂਰੀ ਤਿਆਰੀ ਓ। ਤੇ ਇਹ ਜਿਹੜਾ ਕੰਮ ਮਹਿਰੋਂ ਨੇ ਵੀ ਤੈਨੂੰ ਬਿਆਨ ਪਾਇਆ ਵਾ ਵੀ ਬੰਦੇ ਦਾ ਬਣ ਜਾ, ਅਸੀਂ ਆ ਰਹੇ ਹਾਂ। ਠੀਕ ਆ। ਇਹ ਨਹੀਂ ਪਤਾ ਵੀ ਮਹਿਰੋਂ ਪਹਿਲਾਂ ਆਉਂਦਾ ਕਿ ਮੈਂ ਆਉਂਦਾ, ਪਰ ਗੱਲ ਇਹ ਆ ਵੀ ਜੇ ਤੁਹਾਡਾ ਹੁਣ ਕੋਈ ਵੀ ਬਿਆਨ ਉਦਾਂ ਦਾ ਆ ਗਿਆ ਜਾਂ ਸਾਡੇ ਪ੍ਰਤੀ ਤੇਰਾ ਬਿਆਨ ਆ ਗਿਆ ਕੋਈ ਵੀ ਸਾਨੂੰ ਪਰਵਾਹ ਕਿਸੇ ਦੀ ਨਹੀਂ ਆ, ਜਾਂ ਬੀਬੀ ਦਾ ਬਿਆਨ ਆ ਗਿਆ ਵੀ ਮੈਂ ਨਹੀਂ ਪਰਵਾਹ ਕਰਦੀ, ਫਿਰ ਸਾਡੇ ਨੰਬਰ ਤੇ ਐਡਰੈਸ ਪਾ ਦਿਓ, ਫਿਰ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਨੰਬਰ ਦੇ ਦਿੰਦੇ ਆ 98721 69885। ਨਾ ਪਹੁੰਚਾਂਗੇ ਫਿਰ ਦੇਣਦਾਰ ਹੋਵਾਂਗੇ। ਤੇ ਇਹ ਜੇ ਤੁਹਾਡਾ ਪਰਸਨਲ ਲਾਈਫ ਆ ਤੇ ਉਹਨੂੰ ਕਮਰੇ 'ਚ ਬਹਿ ਕੇ ਨਿਬੇੜ ਦਿਓ, ਲੋਕਾਂ ਸਾਹਮਣੇ ਨਾ ਪੇਸ਼ ਕਰੋ, ਇਹਦੇ 'ਚ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.